ਜੰਗਲ ਜੀਬਾ ਵੀ ਕੁਝ ਨਿਹੰਗ ਸਿੰਘ ਸੀ ਜੋ ਮਾਰਕੀਟ ਦੇ ਵਿੱਚ ਦੇਖੇ ਗਏ ਨੇ ਉਹਨਾਂ ਦੇ ਲੜਾਈ ਝਗੜੇ ਵੀ ਹੋਏ ਨੇ ਕੀ ਮਾਮਲਾ ਸੀ ਪੁਰਾਣਾ ਕੱਲ ਸਾਡੇ ਧਿਆਨ ਚ ਆਇਆ ਸੀ ਮਸਲਾ ਇੱਕ ਕਿ ਕੁਝ ਨਿਹੰਗ ਸਿੰਘ ਨੇ ਜੋ ਬਾਜ਼ਾਰ ਚ ਉਹਨਾਂ ਨੇ ਥੋੜਾ ਦੰਗ ਮਚਾਇਆ ਹੋਇਆ ਤੇ ਜੋ ਪਤਾ ਲੱਗਿਆ ਕਿ ਜਿਹੜੇ ਕੋਈ ਨੌਜਵਾਨ ਬੱਚੇ ਬੱਸ ਸਟੈਂਡ ਤੇ ਜਾਂ ਪਾਕਾਂ ਚ ਜਾਂ ਕਿਤੇ ਬੈਠ ਕੇ ਕੋਈ ਕਰਦੇ ਤੇ ਉਸ ਤੋਂ ਉਹਨਾਂ ਨੇ ਇਤਰਾਜ਼ ਕੀਤਾ ਜਾਂ ਉਹਨਾਂ ਦੇ ਮਨ 'ਚ ਕੋਈ ਹੋਣਾ ਕਿ ਇੱਕ ਆਮ ਅੱਜਕੱਲ ਨਵੀਂ ਜਨਰੇਸ਼ਨ ਆ ਤਾਂ ਦੇਖਦੇ ਆ ਕਿ ਜਿਹੜੇ ਸਕੂਲ ਨਾਲ ਪਾਲਜਾਂ ਦੇ ਬੱਚੇ ਪੜ੍ਹਦੇ ਨੇ ਤਾਂ ਅਕਸਰ ਬੈਠ ਜਾਂਦੇ ਨੇ ਪਾਰਕ 'ਚ ਜਾਂ ਕੋਈ ਡਿਸਕਸ਼ਨ ਕਰਨੀ ਹੁੰਦੀ ਹੈ ਹੋਰ ਤਾਂ ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਉਹਨਾਂ ਨਾਲ ਮੈਨ ਹੈਂਡਲਿੰਗ ਕੀਤੀ ਗਲਤ ਤਰੀਕੇ ਨਾਲ ਪੇਸ਼ ਆਏ ਤੇ ਦਸ਼ਤ ਦਾ ਮਾਹੌਲ ਬਣਾਇਆ ਤਾਂ ਜਦੋਂ ਸਾਡੇ ਮਾਮਲਾ ਧਿਆਨ 'ਚ ਲਿਆਂਦਾ ਗਿਆ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਉਹਨਾਂ ਤੇ سنگੀਨ ਜੁਰਮਾ ਤਹਿਤ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ। ਕਿਹੜੇ ਕਿਹੜੇ ਧਾਰਾ ਤਹਿਤ ਦਾ ਮਾਮਲਾ ਕਰਦੇ? 307 ਦੇ ਤਹਿਤ ਮਾਮਲਾ ਦਰਜ ਕੀਤਾ। ਇਹ ਪੱਜ ਸੀਗੇ। ਤੇ ਅੱਗੇ ਤੋਂ ਵੀ ਮੈਂ ਅਗਾ ਕਰਨਾ ਚਾਹਨਾ ਜਦੋਂ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ ਚ ਲਏਗਾ ਤੇ ਉਹਦੇ ਨਾਲ ਸ਼ਕਤੀ ਨਾਲ ਬੇਸ਼ਕਾਤਿਆ ਜਾਏਗਾ। ਉਹ ਕਿੰਨਾ ਕਿਹਾ ਸੀ ਜਿਾ ਕੀ ਮੋਟਿਵ ਕੀ ਸੀ ਇਹਨਾਂ ਦਾ ਇਹ ਕੁਝ ਕਰਦ। ਨਹੀਂ ਮੈਡੀਕਲ ਕਰਵਾਇਆ ਉਹਨਾਂ ਦਾ ਨਸ਼ੇ ਵਾਲਾ ਤਾਂ ਨਹੀਂ ਕੋਈ سامنے ਆਇਆ ਜਦ ਮੈਡੀਕਲ ਰਿਪੋਰਟ ਆਏਗੀ ਉਹਨੂੰ ਖੰਗਾਲਿਆ ਜਾਊਗਾ। ਲੇਕਿਨ ਇੱਕ ਪੈਸਚਾ ਕੀ ਉਹਨਾਂ ਨੇ ਜਿਹੜਾ ਇਸ ਤਰੀਕੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਜਿਹੜੀ ਜਥੇ ਬੰਦੀ ਨਾਲ ਸੀ ਨਹੀਂ ਜਥੇ ਬੰਦੀ ਬਾਰੇ ਮੈਂ ਜ਼ਿਆਦਾ ਨਹੀਂ ਇਹਦੇ ਬਾਰੇ ਇੱਕ ਪਤਾ ਕੀਤਾ ਲੇਕਿਨ ਨਿਆੰਗ ਬਣੇ ਚ ਜ਼ਰੂਰ ਸੀਗੇ ਲੋਕਲੀ ਇਹ ਸਾਰੇ ਨਹੀਂ ਇਹ ਤਸਦੀਕ ਕਰਨਾ ਇਸ ਥਾਣੇ ਤੋਂ ਪਤਾ ਲੱਗੇਗਾ